ਜੀ Phoolka ਸਾਹਿਬ, ਪਤਾ ਲੱਗਿਆ ਜੀ ਕਿ Sajjan Kumar ਨੂੰ ਸਜ਼ਾ ਤਾਂ ਹੋ ਗਈ ਹੈ, ਲੇਕਿਨ ਉਸ ਦੇ ਅਗੇਂਸਟ ਹੋਰ ਵੀ ਕਈ ਕੇਸ ਚੱਲ ਰਹੇ ਨੇ। ਹੁਣ ਉਹਨੂੰ ਕਿਹੜੇ ਕੇਸ ਵਿੱਚ ਸਜ਼ਾ ਹੋਈ ਹੈ ਤੇ ਕੀ ਲੱਗਦਾ ਹੈ ਜੀ ਕਿ ਕਿੰਨੀ ਸਜ਼ਾ ਉਹਨਾਂ ਨੂੰ ਹੋ ਸਕਦੀ ਹੈ?
ਕਤਲ ਦੇ ਵਿੱਚ ਜੋ ਇੰਡੀਆ ਦੇ ਵਿੱਚ ਸਜ਼ਾ ਹੈ, ਜਾਂ ਉਮਰ ਕੈਦ ਜਾਂ ਫਾਂਸੀ।
ਜੀ। ਠੀਕ ਹੈ ਜੀ।
ਤੋ ਹਾਂਜੀ, ਤੋ ਇਹ ਇਦੋਂ ਘੱਟ ਉਮਰ ਕੈਦ ਤੋਂ ਘੱਟ ਨਹੀਂ ਹੈ, ਫਾਂਸੀ ਵੀ ਹੋ ਸਕਦੀ ਹੈ।
ਜੀ।
ਤੋ ਅਸੀਂ ਇਸ ਤੇ ਡਿਮਾਂਡ ਕਰਾਂਗੇ ਕਿ ਫਾਂਸੀ ਸਜ਼ਾ ਦਿੱਤੀ ਜਾਵੇ ਤੇ ਬਾਕੀ ਉਹ ਟਿਊਜ਼ਡੇ ਨੂੰ ਆਰਗੂਮੈਂਟ ਸੁਣਨ ਤੋਂ ਬਾਅਦ ਕੋਰਟ ਇਹ ਡਿਸਾਈਡ ਕਰੂਗੀ ਕਿ ਫਾਂਸੀ ਜਾਂ ਉਮਰ ਕੈਦ।
ਜੀ। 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 ਜੀ।
ਕੇਸ ਰਜਿਸਟਰ ਹੋਇਆ, ਦਿੱਲੀ ਪੁਲਿਸ ਨੇ ਇਹਦੀ ਸਟੇਟਮੈਂਟ ਰਿਕਾਰਡ ਕੀਤੀ।
ਠੀਕ ਹੈ ਜੀ।
ਇਹਨਾਂ ਨੇ ਆਪਣੀ ਸਟੇਟਮੈਂਟ 'ਚ ਫਿਰ ਇਹੀ ਕਿਹਾ ਕਿ ਮੇਰੇ ਕਿ ਕਿ Sajjan Kumar ਮੌਬ ਨੂੰ ਲੀਡ ਕਰ ਰਿਹਾ ਸੀ, ਪਰ ਉਹਦੇ ਬਾਵਜੂਦ ਵੀ, ਇਹਨਾਂ ਦੇ ਨਾਮ Sajjan Kumar ਦਾ ਲੈਣ ਦੇ ਬਾਵਜੂਦ ਵੀ ਉਹਨਾਂ ਨੇ ਕੇਸ ਨੂੰ ਬੰਦ ਕਰਤਾ।
ਠੀਕ ਹੈ ਜੀ। ਜੀ।
ਸਰਕਾਰੀ ਅੰਕੜਿਆਂ ਦੇ ਮੁਤਾਬਕ ਸਤਾਈ ਸੌ ਤੇਤੀ ਸਿੱਖਾਂ ਨੂੰ ਮਾਰਿਆ।
ਜੀ। ਜੀ।
ਉਹਨਾਂ ਨੂੰ ਮਾਰਨ ਵਾਲੇ ਕਮ ਸੇ ਕਮ ਦਸ ਹਜ਼ਾਰ ਬੰਦੇ ਤਾਂ ਹੋਣਗੇ ਨਾ।
ਜੀ ਬਿਲਕੁਲ।
ਹਾਂ, ਤੇ ਉਹਨਾਂ ਚੋਂ ਮਤਲਬ ਕਿ ਉਹਨਾਂ ਚੋਂ ਜ਼ਿਆਦਾਤਰ ਤਾਂ ਮਰ ਗਏ, ਕਈਆਂ ਦੇ ਕੇਸ।
ਜੀ। ਬਿਲਕੁਲ ਜੀ।
ਹੁਣ ਕੇਸ ਜਿਹੜੇ ਹੈਗੇ ਆ, ਇੰਨੇ ਥੋੜੇ ਜਿਹੇ ਕੇਸ ਆ, ਇਹਨਾਂ ਥੋੜੇ ਜਿਹੇ ਕੇਸਾਂ 'ਚ ਕਿੰਨਿਆਂ ਨੂੰ ਤੁਸੀਂ, ਅਜੇ ਤੱਕ ਕਤਲ ਦੇ ਕੇਸ ਕੇਸ ਕੇਸਾਂ ਵਿੱਚ ਸਿਰਫ ਸੱਠ ਬੰਦਿਆਂ ਨੂੰ ਸਜ਼ਾ ਹੋਈ ਹੈ।
ਜੀ। ਬਿਲਕੁਲ। ਠੀਕ ਹੈ ਜੀ।
ਜਿੰਨਾ ਮਰਜ਼ੀ ਟਾਈਮ ਹੋਵੇ, ਪਰ ਸਜ਼ਾ ਮਿਲਣੀ ਜ਼ਰੂਰੀ ਆ, ਉਹ ਜ਼ਰੂਰ ਮਿਲੇ ਨਾ। ਹੁਣ ਛੇ ਸਾਲ ਹੋ ਗਏ Sajjan Kumar ਨੂੰ ਜੇਲ੍ਹ ਵਿੱਚ, ਤੇ ਉਹਦਾ ਜੇਲ੍ਹ ਵਿੱਚ ਉਹਦਾ ਬੁਰਾ ਹਾਲ ਆ।
ਜੀ। ਬਿਲਕੁਲ।
ਹੁਣ ਜਦੋਂ ਕੱਲ ਕੋਰਟ ਵਿੱਚ ਆਇਆ ਉਹ, ਤੇ ਬੜਾ ਬੜਾ ਹੀ ਬੁਰਾ ਹਾਲ ਸੀ ਉਹਦਾ, ਬਲਕਿ ਉੱਥੇ ਰਹਿ ਕੇ, ਤੇ ਉਹ ਮਤਲਬ ਕਿ ਮੌਤ ਨਾਲ ਵੀ ਬਦਤਰ ਉਹ ਹਾਲਤ ਆ।
ਜੀ। ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਉੱਨੀ ਸੌ ਚੁਰਾਸੀ ਵਿੱਚ ਜੋ ਦੰਗੇ ਹੋਏ ਸਨ ਤੇ ਹਜ਼ਾਰਾਂ ਹੀ ਜੋ ਨੌਜਵਾਨ, ਸਿੱਖ ਨੌਜਵਾਨ ਮਾਰੇ ਗਏ ਸਨ, ਕਿਉਂਕਿ ਉਸ ਸਮੇਂ ਦੀ ਜੋ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਦਾ ਕਤਲ ਹੁੰਦਾ, ਉਸ ਤੋਂ ਬਾਅਦ ਇੱਕ ਕਤਲੇਆਮ ਦਿੱਲੀ ਵਿੱਚ ਸ਼ੁਰੂ ਹੋ ਜਾਂਦਾ ਹੈ ਤੇ ਬੇਕਸੂਰ ਸਿੱਖਾਂ ਨੂੰ ਘਰੋਂ ਕੱਢ-ਕੱਢ ਕੇ ਮਾਰਿਆ ਜਾਂਦਾ ਹੈ। ਉਸ ਵਿੱਚ ਹਜ਼ਾਰਾਂ ਹੀ ਜੋ ਨੌਜਵਾਨਾਂ ਨੂੰ ਮਾਰਿਆ ਗਏ। ਦਿੱਲੀ ਪੁਲਿਸ ਦੇ ਮੁਤਾਬਿਕ ਹੀ ਦੱਸਿਆ ਜਾਂਦਾ ਹੈ ਕਿ ਸਤਾਈ ਸੌ ਤੋਂ ਵੱਧ ਜੋ ਸਿੱਖ ਨੌਜਵਾਨ ਮਾਰੇ ਗਏ ਸਨ, ਲੇਕਿਨ ਉਹਨਾਂ ਵਿੱਚ ਬਹੁਤੇ ਪਰਿਵਾਰ ਨੂੰ ਜਿਹਨਾਂ ਨੂੰ ਹਾਲੇ ਜਸਟਿਸ ਨਹੀਂ ਮਿਲਿਆ। ਲੇਕਿਨ ਉਸੇ ਕੇਸ ਵਿੱਚ ਵੀ ਜੋ ਸੀਨੀਅਰ ਕਾਂਗਰਸ ਲੀਡਰ Sajjan Kumar ਵੀ ਦੋਸ਼ੀ ਨੇ ਅਤੇ ਉਹਨਾਂ ਨੂੰ ਵੀ ਇੱਕ ਹੁਣ ਕੇਸ ਵਿੱਚ ਸਜ਼ਾ ਹੋ ਗਈ ਹੈ। ਤਾਂ ਉਸ ਦੇ ਸੰਬੰਧ ਵਿੱਚ ਹੀ ਵਧੇਰੇ ਜਾਣਕਾਰੀ ਲੈਣ ਲਈ ਸਾਡੇ ਨਾਲ senior advocate S S Phoolka ਵੀ ਜੁੜੇ ਹੋਏ ਨੇ। ਉਹਨਾਂ ਤੋਂ ਜਾਣਕਾਰੀ ਜ਼ਰੂਰ ਲੈਂਦੇ ਹਾਂ ਕਿ ਕੀ ਇਹ ਕੇਸ ਹੈ ਤੇ ਕਿਸ ਕੇਸ ਵਿੱਚ Sajjan Kumar ਨੂੰ ਸਜ਼ਾ ਹੋਈ ਹੈ ਤੇ ਉਸ ਤੋਂ ਇਲਾਵਾ ਵੀ ਕੋਈ ਹੋਰ ਉਸ ਨਾਲ ਕੇਸ ਚੱਲ ਰਿਹਾ ਕਿ ਨਹੀਂ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੋ H S Phoolka ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ Phoolka ਸਾਹਿਬ, ਪਤਾ ਲੱਗਿਆ ਜੀ ਕਿ Sajjan Kumar ਨੂੰ ਸਜ਼ਾ ਤਾਂ ਹੋ ਗਈ ਹੈ, ਲੇਕਿਨ ਉਸ ਦੇ ਅਗੇਂਸਟ ਹੋਰ ਵੀ ਕਈ ਕੇਸ ਚੱਲ ਰਹੇ ਨੇ। ਹੁਣ ਉਹਨੂੰ ਕਿਹੜੇ ਕੇਸ ਵਿੱਚ ਸਜ਼ਾ ਹੋਈ ਹੈ ਤੇ ਕੀ ਲੱਗਦਾ ਹੈ ਜੀ ਕਿ ਕਿੰਨੀ ਸਜ਼ਾ ਉਹਨਾਂ ਨੂੰ ਹੋ ਸਕਦੀ ਹੈ?
ਅਮ, ਇਹਨੂੰ ਪਹਿਲਾਂ ਦੋ ਹਜ਼ਾਰ ਅਠਾਰਾਂ ਵਿੱਚ ਇੱਕ ਪੰਜ ਸਿੱਖਾਂ ਦੇ ਕਤਲ ਦਾ ਕੇਸ ਸੀਗਾ ਦਿੱਲੀ ਕੈਂਟ ਥਾਣੇ ਦਾ, ਉਸ ਦੇ ਵਿੱਚ ਇਸ ਨੂੰ ਉਮਰ ਕੈਦ ਹੋਈ ਆ for remainder of his life till his death.
ਜੀ ਜੀ ਠੀਕ ਹੈ ਜੀ, right, ਠੀਕ ਹੈ ਜੀ।
ਤੋ ਹੁਣ ਇਹ ਦੂਸਰਾ ਕੇਸ ਆ, ਇਹ ਸਰਸਵਤੀ ਵਿਹਾਰ ਥਾਣੇ ਦਾ ਕੇਸ ਆ ਤੇ ਇਹਦੇ ਵਿੱਚ ਦੋ ਸਿੱਖਾਂ ਦੇ ਕਤਲ ਲਈ ਇੱਕ ਪਿਓ ਤੇ ਪੁੱਤ ਜਸਵੰਤ ਸਿੰਘ ਤੇ ਉਹਨਾਂ ਦਾ ਬੇਟਾ ਤਰਨਦੀਪ ਸਿੰਘ, ਉਹਨਾਂ ਦੇ ਕਤਲ ਲਈ ਇਹਨੂੰ ਦੋਸ਼ੀ ਕਰਾਰ ਦਿੱਤਾ, ਕਨਵਿਕਟ ਕੀਤਾ ਇਹਨੂੰ, ਕਨਵਿਕਸ਼ਨ ਦੀ ਅਜੇ ਹੋਈ ਆ ਜੱਜਮੈਂਟ, ਤੇ ਜਿਹੜੀ ਇਹਨੂੰ ਸਜ਼ਾ ਸੁਣਾਉਣੀ ਆ ਕਿ ਉਹ ਹੋਏਗੀ ਮੰਗਲਵਾਰ ਨੂੰ ਅਠਾਰਾਂ ਫਰਵਰੀ ਨੂੰ।
ਜੀ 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 ਠੀਕ ਹੈ ਜੀ। ਠੀਕ ਹੈ ਜੀ।
ਉਸ ਦਿਨ ਬਹਿਸ ਸੁਣ ਕੇ ਉਸ ਤੋਂ ਬਾਅਦ ਸੁਣਾਈ ਜਾਏਗੀ। ਕਤਲ ਦੇ ਵਿੱਚ ਜੋ ਇੰਡੀਆ ਦੇ ਵਿੱਚ ਸਜ਼ਾ ਹੈ ਜਾਂ ਉਮਰ ਕੈਦ ਜਾਂ ਫਾਂਸੀ।
ਜੀ ਠੀਕ ਹੈ ਜੀ।
ਤੋ ਹਾਂਜੀ, ਤੋ ਇਹ ਇਦੋਂ ਘੱਟ ਉਮਰ ਕੈਦ ਤੋਂ ਘੱਟ ਨਹੀਂ ਹੈ, ਫਾਂਸੀ ਵੀ ਹੋ ਸਕਦੀ ਹੈ।
ਜੀ
ਤੋ ਅਸੀਂ ਇਸ ਤੇ ਡਿਮਾਂਡ ਕਰਾਂਗੇ ਕਿ ਫਾਂਸੀ ਸਜ਼ਾ ਦਿੱਤੀ ਜਾਵੇ ਤੇ ਬਾਕੀ ਉਹ ਟਿਊਜ਼ਡੇ ਨੂੰ ਆਰਗੂਮੈਂਟ ਸੁਣਨ ਤੋਂ ਬਾਅਦ ਕੋਰਟ ਡਿਸਾਈਡ ਕਰੂਗੀ ਕਿ ਫਾਂਸੀ ਜਾਂ ਉਮਰ ਕੈਦ।
ਜੀ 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 ਤੁਸੀਂ ਇਸ ਕੇਸ ਨੂੰ ਵੀ ਕਰ ਰਹੇ ਹੋ ਪਰਸਿਊ, ਤੇ ਇਸ ਤੋਂ ਇਲਾਵਾ ਹੋਰ ਵੀ ਕਈ ਕੇਸ ਉੱਨੀ ਸੌ ਚੁਰਾਸੀ ਦੰਗਿਆਂ 'ਚ ਵੀ ਜਿਹੜਾ ਤੁਸੀਂ ਖੁਦ ਲੜ ਰਹੇ ਹੋ, ਤੇ ਇਹ ਵਾਲੇ ਕੇਸ ਦੇ ਮਾਮਲੇ 'ਚ ਵੀ ਦੱਸਿਆ ਜਾਂਦਾ ਕਿ ਪਹਿਲਾਂ ਇਹ ਕੇਸ ਨੂੰ ਬੰਦ ਵੀ ਕਰ ਦਿੱਤਾ ਗਿਆ ਸੀ। ਤੇ ਸਰ ਦੱਸਿਓ ਪਲੀਜ਼ ਕਿ ਕਿੱਦਾਂ ਦੁਬਾਰਾ ਸ਼ੁਰੂ ਹੋਇਆ ਤੇ ਕਿਸ ਤਰ੍ਹਾਂ ਤੁਸੀਂ ਇਹਨੂੰ ਇਸ ਮੁਕਾਮ ਤੱਕ ਲੈ ਕੇ ਆਏ ਕਿ Sajjan Kumar ਜੋ ਇੰਨਾ ਸੀਨੀਅਰ ਲੀਡਰ ਹੈ ਉਸ ਨੂੰ ਸਜ਼ਾ ਹੋ ਗਈ ਹੈ ਹੁਣ?
ਇਹ ਕੇਸ ਇਹਨਾਂ ਜਸਵੰਤ ਸਿੰਘ ਹੋਰਾਂ ਦੀ ਵਾਈਫ ਨੇ, ਜਿਨ੍ਹਾਂ ਨੂੰ ਉਹਨੇ ਮਿਸ਼ਰਾ ਕਮਿਸ਼ਨ ਦੇ ਅੱਗੇ ਉੱਨੀ ਸੌ ਪਚਾਸੀ ਵਿੱਚ ਆਪਣਾ ਐਫੀਡੇਵਿਟ ਦਿੱਤਾ ਸੀ ਕਿ ਜੀ ਮੇਰੇ ਘਰ ਵਾਲੇ ਨੂੰ ਤੇ ਮੇਰੇ ਬੇਟੇ ਨੂੰ ਜਿਉਂਦਾ ਜਲਾ ਦਿੱਤਾ ਤੇ ਉਹ ਮੌਬ ਨੂੰ Sajjan Kumar ਲੀਡ ਕਰ ਰਿਹਾ ਸੀ, ਪਰ ਕੋਈ ਕੋਈ ਕੇਸ ਰਜਿਸਟਰ ਨਹੀਂ ਹੋਇਆ।
ਜੀ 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 ਠੀਕ ਹੈ ਜੀ। ਜੀ ਠੀਕ ਹੈ ਜੀ।
ਤੇ ਉਸ ਤੋਂ ਬਾਅਦ ਉੱਨੀ ਸੌ ਬਾਨਵੇਂ ਜੈਨ ਅਗਰਵਾਲ ਕਮੇਟੀ ਨੇ ਰਿਕਮੈਂਡ ਕੀਤਾ ਕੇਸ ਰਜਿਸਟਰ ਕਰੋ।
ਜੀ
ਕੇਸ ਰਜਿਸਟਰ ਹੋਇਆ, ਦਿੱਲੀ ਪੁਲਿਸ ਨੇ ਇਹਦੀ ਸਟੇਟਮੈਂਟ ਰਿਕਾਰਡ ਕੀਤੀ।
ਠੀਕ ਹੈ ਜੀ।
ਇਹਨਾਂ ਨੇ ਆਪਣੀ ਸਟੇਟਮੈਂਟ 'ਚ ਫਿਰ ਇਹੀ ਕਿਹਾ ਕਿ ਮੇਰੇ ਕਿ ਕਿ Sajjan Kumar ਮੌਬ ਨੂੰ ਲੀਡ ਕਰ ਰਿਹਾ ਸੀ, ਪਰ ਉਹਦੇ ਬਾਵਜੂਦ ਵੀ ਇਹਨਾਂ ਦੇ ਨਾਮ Sajjan Kumar ਦਾ ਲੈਣ ਦੇ ਬਾਵਜੂਦ ਵੀ ਉਹਨਾਂ ਨੇ ਕੇਸ ਨੂੰ ਬੰਦ ਕਰਤਾ।
ਠੀਕ ਹੈ ਜੀ। ਜੀ ਠੀਕ ਹੈ ਜੀ।
ਹਾਂਜੀ, ਤੇ ਉਹ ਜਦੋਂ ਫਿਰ ਇਹ ਦੋ ਹਜ਼ਾਰ ਚੌਦਾਂ ਵਿੱਚ ਇਹ ਹੁਣ ਐਨਡੀਏ ਸਰਕਾਰ ਆਈ ਹੈ, ਮੋਦੀ ਸਰਕਾਰ, ਤੇ ਉਦੋਂ ਫਿਰ ਅਸੀਂ ਕਿਹਾ ਕਿ ਜਿਹੜੇ ਕੇਸ ਬੰਦ ਕੀਤੇ ਨੇ ਸਾਰੇ ਕੇਸ ਖੋਲੋ।
ਜੀ ਠੀਕ ਹੈ ਜੀ। ਠੀਕ ਹੈ ਜੀ।
ਉਸੇ ਵਾਸਤੇ ਫਿਰ ਇਹਨਾਂ ਨੇ ਇੱਕ ਕਮੇਟੀ ਬਣਾਤੀ ਇਹ ਸੈਂਟਰ ਸਰਕਾਰ ਨੇ, ਐਨਡੀਏ ਸਰਕਾਰ ਨੇ, ਔਰ ਉਹਦੇ ਉਹ ਸੁਪਰੀਮ ਕੋਰਟ ਦੇ ਰਿਟਾਇਰਡ ਜੱਜ ਜਸਟਿਸ ਜੀ ਪੀ ਮਾਥਰ
ਜੀ ਠੀਕ ਹੈ ਜੀ। ਜੀ
ਤੇ ਉਹ ਸੀਗੇ ਉਹ ਕਮੇਟੀ ਦੇ ਹੈੱਡ।
ਠੀਕ ਹੈ ਜੀ।
ਤੇ ਉਹ ਕਮੇਟੀ ਨੇ ਸਾਰੇ ਕੇਸ ਫਾਈਲਾਂ ਸਟੱਡੀ ਕੀਤੀਆਂ।
ਜੀ।
ਸਟੱਡੀ ਕਰਕੇ ਤੇ ਉਹਨਾਂ ਨੇ ਕਿਹਾ ਕਿ ਕੇਸ ਗਲਤ ਬੰਦ ਕੀਤੇ ਆ ਤੇ ਇਨਵੈਸਟੀਗੇਸ਼ਨ ਦੀ ਫਿਰ ਹੋਣੀ ਚਾਹੀਦੀ ਆ।
ਠੀਕ ਹੈ ਜੀ। ਜੀ।
ਉਸ ਤੇ ਫਿਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਸੇ ਐਨਡੀਏ ਦੀ ਸਰਕਾਰ ਨੇ ਇੱਕ ਐਸ I T ਬਣਾਈ ਫਿਰ।
ਜੀ ਠੀਕ ਹੈ ਜੀ।
ਉਹ ਉਹ ਐਸ I T ਨੇ ਇਹ ਕੇਸ ਇਨਵੈਸਟੀਗੇਟ ਕੀਤਾ।
ਠੀਕ ਹੈ ਜੀ।
ਇਨਵੈਸਟੀਗੇਟ ਕਰਕੇ ਉਹਨਾਂ ਨੇ ਚਾਰਜ ਸ਼ੀਟ ਫਾਈਲ ਕਰਕੇ ਉਹਨਾਂ ਨੇ ਕੇਸ ਫਿਰ ਕੋਰਟ 'ਚ ਦਿੱਤਾ।
ਠੀਕ ਹੈ ਜੀ। Phoolka ਜੀ, ਇਹ 'ਤੇ ਆਪਾਂ ਦੱਸ ਸਰਕਾਰੀ ਅੰਕੜਿਆਂ ਦੇ ਮੁਤਾਬਿਕ ਹੀ ਦੱਸਿਆ ਜਾਂਦਾ ਕਿ ਸਤਾਈ ਸੌ ਤੇਤੀ ਜੋ ਸਿੱਖ ਨੌਜਵਾਨ ਜਾਂ ਹੋਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਾਰਿਆ ਗਿਆ ਸੀ ਉੱਨੀ ਸੌ ਚੁਰਾਸੀ ਦੇ ਦੰਗਿਆਂ 'ਚ, ਤੇ ਹੁਣ ਕਿੰਨੇ ਕੇਸਾਂ ਵਿੱਚ ਚੱਲ ਰਹੀ ਹੈ ਕਾਰਵਾਈ ਤੇ ਬਾਕੀ ਜਿਹੜੇ ਬੰਦ ਕੇਸ ਆ ਉਸ ਸੰਬੰਧ ਵਿੱਚ ਕੋਈ ਕਾਰਵਾਈ ਹੋ ਰਹੀ ਹੈ ਜੀ?
ਨਹੀਂ, ਕੋਈ ਇੱਕ ਦੇਖੋ ਕੇਸ ਸੁਪਰੀਮ ਕੋਰਟ ਵੀ ਚੱਲ ਰਿਹਾ।
ਜੀ।
ਤਾਂ ਪਿਛਲੇ ਪਿਛਲੇ ਸੋਮਵਾਰ ਲੱਗਿਆ ਸੀ, ਉਹਦੇ ਸੁਪਰੀਮ ਕੋਰਟ ਨੇ ਦਿੱਲੀ ਪੁਲਿਸ ਨੂੰ ਬੜੀ ਫਟਕਾਰ ਲਗਾਈ ਆ।
ਠੀਕ ਹੈ ਜੀ।
ਹੁਣ ਇਸ ਸੋ ਇਸ ਸੋਮਵਾਰ ਨੂੰ ਫੇਰ ਲੱਗਿਆ।
ਠੀਕ ਹੈ ਜੀ।
ਉਹਦੇ ਵਿੱਚ ਉਹਦੇ ਵਿੱਚ ਵੀ ਇਕਵੰਜਾ ਮਰਡਰ ਦਾ ਕੇਸ ਇੱਕ ਜਿਹੜਾ ਰੀਓਪਨ ਦੀ ਗੱਲ ਚੱਲ ਰਹੀ ਆ ਤੇ ਛੇ ਮਰਡਰ ਦਾ ਕੇਸ ਇੱਕ ਆ ਜਿਹੜੀ ਰੀਓਪਨ ਦੀ ਗੱਲ ਚੱਲ ਰਹੀ ਆ।
ਜੀ। ਜੀ।
ਉਹ ਤੇ ਬਾਕੀ ਜਿਹੜੇ ਹੁਣ ਕੇਸ ਚੱਲ ਰਹੇ ਨੇ ਅਲੱਗ ਅਲੱਗ ਅਦਾਲਤ ਦੇ ਵਿੱਚ, ਉਹ ਤਕਰੀਬਨ ਤਕਰੀਬਨ ਪੱਚੀ ਤੀਹ ਦੇ ਕਰੀਬ ਕੇਸ ਨੇ ਜਿਹੜੇ ਅਦਾਲਤਾਂ ਵਿੱਚ ਚੱਲ ਰਹੇ ਆ।
ਜੀ। ਜੀ।
ਪਰ ਜਿਹੜੇ ਟ੍ਰਾਇਲ ਕੋਰਟ ਦੇ ਵਿੱਚ ਇਸ ਟਾਈਮ ਪੰਜ ਛੇ ਪੰਜ ਛੇ ਕੇਸ ਨੇ ਜਿਹੜੇ ਟ੍ਰਾਇਲ ਕੋਰਟ ਦੇ ਵਿੱਚ ਚੱਲਦੇ ਚੱਲ ਰਹੇ, ਬਾਕੀ ਹਾਈ ਕੋਰਟ ਚੱਲ ਰਿਹਾ, ਸੁਪਰੀਮ ਕੋਰਟ ਚੱਲ ਰਿਹਾ।
ਜੀ ਠੀਕ ਹੈ ਜੀ। ਜੀ, ਮਤਲਬ ਸਿੱਖ ਕੌਮ ਆਉਣ ਵਾਲੇ ਸਮੇਂ ਵਿੱਚ ਉਮੀਦ ਕਰ ਸਕਦੀ ਹੈ ਕਿ ਚਾਲੀ ਸਾਲ ਦਾ ਭਾਵੇਂ ਸਮਾਂ ਲੱਗ ਚੁੱਕਾ ਹੈ, ਲੇਕਿਨ ਜਿਹੜੇ ਦੋਸ਼ੀ ਉੱਨੀ ਸੌ ਚੁਰਾਸੀ ਦੇ ਜਿਹੜੇ ਦੰਗੇ ਹੋਏ, ਜਿਹੜੇ ਕਤਲੇਆਮ ਹੋਏ ਸਨ, ਉਹਨਾਂ ਵਿੱਚ ਸਾਰਿਆਂ ਨੂੰ ਸਜ਼ਾਵਾਂ ਦੋਸ਼ੀਆਂ ਨੂੰ ਹੋ ਸਕਦੀ ਹੈ। ਜੀ।
ਸਰਕਾਰੀ ਅੰਕੜਿਆਂ ਦੇ ਮੁਤਾਬਕ ਸਤਾਈ ਸੌ ਤੇਤੀ ਸਿੱਖਾਂ ਨੂੰ ਮਾਰਿਆ।
ਜੀ। ਜੀ।
ਉਹਨਾਂ ਨੂੰ ਮਾਰਨ ਵਾਲੇ ਕਮ ਸੇ ਕਮ ਦਸ ਹਜ਼ਾਰ ਬੰਦੇ ਤਾਂ ਹੋਣਗੇ ਨਾ।
ਜੀ ਬਿਲਕੁਲ।
ਹਾਂ, ਤੇ ਉਹਨਾਂ ਚੋਂ ਮਤਲਬ ਕਿ ਉਹਨਾਂ ਚੋਂ ਜ਼ਿਆਦਾਤਰ ਤਾਂ ਮਰ ਗਏ, ਕਈਆਂ ਦੇ ਕੇਸ।
ਜੀ। ਬਿਲਕੁਲ ਜੀ।
ਹੁਣ ਕੇਸ ਜਿਹੜੇ ਹੈਗੇ ਆ ਇੰਨੇ ਥੋੜੇ ਜਿਹੇ ਕੇਸ ਆ, ਇਹਨਾਂ ਥੋੜੇ ਜਿਹੇ ਕੇਸਾਂ 'ਚ ਕਿੰਨਿਆਂ ਨੂੰ ਤੁਸੀਂ ਅਜੇ ਤੱਕ ਕਤਲ ਦੇ ਕੇਸ ਕੇਸ ਕੇਸਾਂ ਵਿੱਚ ਸਿਰਫ ਸੱਠ ਬੰਦਿਆਂ ਨੂੰ ਸਜ਼ਾ ਹੋਈ ਹੈ।
ਜੀ। ਬਿਲਕੁਲ। ਠੀਕ ਹੈ ਜੀ।
ਕਤਲ ਦੇ ਕੇਸਾਂ 'ਚ ਹੁਣ ਤਾਂ ਦਸ ਹਜ਼ਾਰ ਮਾਰਨ ਵਾਲੇ ਸੱਠਾਂ ਨੂੰ ਸਜ਼ਾ ਹੋਈ ਆ, ਤੇ ਸਾਰਿਆਂ ਦਾ ਤਾਂ ਨਹੀਂ ਨਾ, ਬਲਕਿ ਕੁਛ ਕੁ ਮਾਸਟਰ ਮਾਈਂਡ ਜਿਹੜੇ ਇਹੋ ਜਿਹੇ ਆ ਜਿਹੜਾ ਨੇ ਇਹਨੂੰ ਕਤਲੇਆਮ ਨੂੰ ਆਰਗੇਨਾਈਜ਼ ਕੀਤਾ, ਬਲਕਿ ਉਹ ਉਹਨਾਂ ਨੂੰ ਹੀ ਸਜ਼ਾ ਹੋ ਜੇ ਹੀ ਬਹੁਤ ਆ, ਸਾਰਿਆਂ ਨੂੰ ਕਿੱਥੋਂ ਹੋ ਚੁੱਕੀ ਹੋਣੀ।
ਜੀ। ਬਿਲਕੁਲ। ਬਿਲਕੁਲ। ਜੀ। ਠੀਕ ਹੈ ਜੀ। ਬਿਲਕੁਲ ਬਿਲਕੁਲ। ਤੇ ਮਾਸਟਰਮਾਈਂਡ ਦੀ ਗੱਲ ਕਰਦੇ, ਜਗਦੀਸ਼ ਟਾਈਟਲਰ ਦਾ ਵੀ ਨਾਮ ਇਹਦੇ ਵਿੱਚ ਆਉਂਦਾ ਹੈ ਤੇ ਉਹਦੇ ਅਗੇਂਸਟ ਵੀ ਕੇਸ ਚੱਲ ਰਹੇ ਨੇ, ਤੇ ਉਹਦਾ ਕੀ ਸਟੇਟਸ ਹੈ ਜੀ?
ਉਹ ਕੇਸਾਂ 'ਚ ਤਿੰਨ ਸਿੱਖਾਂ ਦੇ ਕਤਲ ਦਾ ਕੇਸ ਆ, ਉਹਦੇ ਵਿੱਚ ਗਵਾਹੀਆਂ ਚੱਲ ਰਹੀਆਂ ਨੇ।
ਜੀ। ਠੀਕ ਹੈ ਜੀ। ਉਮੀਦ ਹੈ ਜੀ ਕਿ ਆਉਣ ਵਾਲੇ ਸਮੇਂ ਵਿੱਚ ਉਹ ਵੀ ਕੇਸ ਜਲਦੀ ਪੂਰਾ ਹੋ ਸਕਦਾ ਤੇ ਉਹਨੂੰ ਵੀ ਸਜ਼ਾ ਜਲਦੀ ਹੋ ਸਕਦੀਆਂ ਨੇ।
ਕੋਸ਼ਿਸ਼ ਇਹੀ ਹੈ ਜੀ,
ਜੀ। ਤੇ
ਕੋਸ਼ਿਸ਼ ਇਹੀ ਹੈ ਕਿ ਜਲਦੀ ਕੇਸ ਪੂਰਾ ਹੋਵੇ।
ਜੀ Phoolka ਜੀ, ਹੋਰ ਜਾਂਦੇ ਜਾਂਦੇ ਤੁਸੀਂ ਕੋਈ ਇਸ ਕੇਸ ਸੰਬੰਧੀ ਜਾਂ ਕੋਈ ਹੋਰ ਕੋਈ ਜਾਣਕਾਰੀ ਦੇਣੀ ਚਾਹੋ ਸੰਗਤਾਂ ਨੂੰ ਜੀ?
ਹਮ, ਦੇਖੋ, ਗੱਲ ਇਹ ਆ, ਇਹ ਚਾਲੀ ਬਿਆਲੀ ਸਾਲ ਬਾਅਦ ਜੋ ਮਤਲਬ ਕਿ ਕੋਈ ਇਨਸਾਫ ਦੀ ਗੱਲ ਤਾਂ ਰਹਿ ਨਹੀਂ ਜਾਂਦੀ ਇਹ, ਪਰ ਪਰ ਮਤਲਬ ਕਿ ਇਹਦਾ ਮਤਲਬ ਇਹ ਨਹੀਂ ਕਿ ਜੇ ਇਹ ਆਪਣੀ ਤਾਕਤ ਯੂਜ਼ ਕਰਕੇ, ਪੈਸਾ ਯੂਜ਼ ਕਰਕੇ ਇਹ ਇੰਨੇ ਸਾਲ ਕਾਨੂੰਨ ਤੋਂ ਬਚਦੇ ਰਹੇ ਆ, ਸਜ਼ਾ ਤੋਂ ਬਚਦੇ ਰਹੇ ਆ, ਤੇ ਆਪਾਂ ਇਹਨਾਂ ਨੂੰ ਬਖਸ਼ ਦਈਏ, ਇਹਨਾਂ ਨੂੰ ਛੱਡ ਦਈਏ।
ਜੀ। ਜੀ ਜੀ ਜੀ।
ਤੇ ਇਹ ਬਹੁਤ ਜ਼ਰੂਰੀ ਆ ਕਿ ਇਹਨਾਂ ਨੂੰ ਮਤਲਬ ਕਿ ਚਾਹੇ ਜਿੰਨਾ ਟਾਈਮ ਮਰਜ਼ੀ ਹੋ ਜਾਏ, ਇਹਨਾਂ ਨੂੰ ਛੱਡਣਾ ਨਹੀਂ ਚਾਹੀਦਾ।
ਜੀ ਜੀ।
ਇਹ ਨਾ ਹੋਵੇ ਕਿ ਡਿਲੇ ਕਰਕੇ ਫਰਸਟ੍ਰੇਟ ਕਰਦੇ ਨੇ, ਪੀੜਤਾਂ ਨੂੰ ਫਰਸਟ੍ਰੇਟ ਕਰਦੇ ਨੇ ਤੇ ਆਪਣੇ ਜਿਹੜੇ ਕੇਸ ਬੰਦੇ ਕੇਸ ਉਹਨਾਂ ਨੂੰ ਫਰਸਟ੍ਰੇਟ ਕਰਕੇ ਸਕਾਟ ਫ੍ਰੀ ਹੋ ਜਾਣ, ਚਲੇ ਜਾਣ, ਉਹ ਨਹੀਂ ਹੋਣਾ ਚਾਹੀਦਾ।
ਜੀ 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 ਜੀ।
ਤੇ ਜਿੰਨਾ ਮਰਜ਼ੀ ਟਾਈਮ ਹੋਵੇ ਪਰ ਸਜ਼ਾ ਮਿਲਣੀ ਜ਼ਰੂਰੀ ਆ, ਉਹ ਜ਼ਰੂਰ ਮਿਲੇ ਇਹਨਾਂ।
ਜੀ
ਹੁਣ ਛੇ ਸਾਲ ਹੋ ਗਏ Sajjan Kumar ਨੂੰ ਜੇਲ੍ਹ ਵਿੱਚ, ਤੇ ਉਹਦਾ ਜੇਲ੍ਹ ਵਿੱਚ ਉਹਦਾ ਬੁਰਾ ਹਾਲ ਆ।
ਜੀ ਬਿਲਕੁਲ ਬਿਲਕੁਲ
ਹੁਣ ਜਦੋਂ ਕੱਲ ਕੋਰਟ ਵਿੱਚ ਆਇਆ ਉਹ, ਤੇ ਬੜਾ ਬੜਾ ਹੀ ਬੁਰਾ ਹਾਲ ਸੀ ਉਹਦਾ, ਮਤਲਬ ਕਿ ਉੱਥੇ ਰਹਿ ਕੇ, ਤੇ ਉਹ ਮਤਲਬ ਕਿ ਮੌਤ ਨਾਲ ਵੀ ਬਦਤਰ ਉਹ ਹਾਲਤ ਆ।
ਜੀ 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 ਬਿਲਕੁਲ ਫੂਕਾ ਜੀ, ਤੁਸੀਂ ਵੀ ਲੰਬੇ ਸਮੇਂ ਤੋਂ ਇਹ ਲੜਾਈ ਲੜ ਰਹੇ ਹੋ ਤੇ ਸਿੱਖ ਉਮੀਦ, ਸਿੱਖ ਪੂਰੀ ਕੌਮ ਨੂੰ ਵੀ ਉਮੀਦ ਹੈ ਕਿ ਜੋ ਲੜਾਈ ਤੁਸੀਂ ਲੜ ਰਹੇ ਹੋ, ਜ਼ਰੂਰ ਉਸ ਦਾ ਫਲ ਜਲਦੀ ਸਾਰਿਆਂ ਨੂੰ ਮਿਲੂਗਾ। ਤੇ ਅਸੀਂ ਵੀ ਤੁਹਾਡਾ ਬਹੁਤ ਬਹੁਤ ਧੰਨ ਕਰਦੇ ਹਾਂ, ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਨਾਲ ਜੁੜੇ ਤੇ ਸਾਰੀ ਜਾਣਕਾਰੀ ਦਿੱਤੀ। ਤੇ ਫਤਿਹ ਸਾਂਝ ਪਾਉਂਦੇ ਜੀ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਨੇ ਸੀਨੀਅਰ ਐਡਵੋਕੇਟ Phoolka ਜੀ ਨੂੰ ਸੁਣਿਆ, ਉਹ ਦੱਸ ਰਹੇ ਸਨ ਕਿ ਸਜ਼ਾਵਾਂ ਤਾਂ ਜ਼ਰੂਰ ਇਹ ਕੇਸਾਂ ਵਿੱਚ ਹੋਈਆਂ ਨੇ ਤੇ ਉਮੀਦ ਕਰਦੇ ਹਾਂ ਜੋ ਕੈਪੀਟਲ ਪਨਿਸ਼ਮੈਂਟ ਹੈ, ਮੌਤ ਦੀ ਸਜ਼ਾ ਆ, Sajjan Kumar ਨੂੰ ਜ਼ਰੂਰ ਮਿਲੇ। ਨਾਲ ਹੀ ਉਹਨਾਂ ਨੇ ਦੱਸਿਆ ਕਿ ਜੋ ਇਸ ਦੇ ਨਾਲ ਇੱਕ ਮੁੱਖ ਹੋਰ ਦੋਸ਼ੀ ਜਗਦੀਸ਼ ਟਾਈਟਲਰ ਦੇ ਅਗੇਂਸਟ ਵੀ ਤਿੰਨ ਸਿੱਖਾਂ ਦੇ ਕਤਲ ਦੇ ਵਿੱਚ ਕੇਸ ਚੱਲ ਰਿਹਾ, ਉਸ ਵਿੱਚ ਵੀ ਆਉਣ ਵਾਲੇ ਸਮੇਂ ਵਿੱਚ ਜੋ ਸਜ਼ਾਵਾਂ ਆ ਸਕਦੀਆਂ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਸਤਾਈ ਸੌ ਤੇਤੀ ਸਿੱਖ ਮਾਰੇ ਗਏ ਸਨ ਉਸ ਕਤਲੇਆਮ ਦੇ ਦੌਰਾਨ, ਹੋ ਸਕਦਾ ਹੈ ਕਿ ਉਹਨਾਂ ਵਾਲੇ ਦੇ ਵਿੱਚ ਕਿਸ ਕੁਝ ਕੇਸ ਦੁਬਾਰਾ ਰੀਓਪਨ ਹੋ ਜਾਣ ਤੇ ਜਿਹੜੇ ਮਾਸਟਰਮਾਈਂਡ ਹੈ ਉਹਨਾਂ ਨੂੰ ਵੀ ਸਜ਼ਾਵਾਂ ਜ਼ਰੂਰ ਦਿੱਤੀਆਂ ਜਾਣਗੀਆਂ। ਤਾਂ ਇਸ ਪੂਰੇ ਕੇਸ ਵਿੱਚ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।